ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਜੀ। ਬਹੁਤ ਸਾਰੇ ਲੋਕ ਸਾਨੂੰ ਮੈਸੇਜ ਕਰ ਰਹੇ ਸੀ ਕਿ ਤੁਸੀਂ ਸਾਨੂੰ ਚੱਪਲ ਪਾਉਣ ਦਾ ਸਹੀ ਤਰੀਕਾ ਦੱਸੋ। ਸੋ ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਚੱਪਲ ਨੂੰ ਪਾਉਣ ਦਾ ਤਰੀਕਾ। ਮੈਨੂੰ ਪਤਾ ਕਿ ਕਿਸੇ ਨੂੰ ਨਹੀਂ ਪਤਾ ਹੋਣਾ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਣ ਜਾ ਰਹੀ ਹਾਂ। ਸੋ ਤੁਸੀਂ ਦੇਖੋ ਆਪਾਂ ਚੱਪਲ ਕਿੱਦਾਂ ਪਾਉਣੀ ਹੈ। ਠੀਕ ਹੈ, ਅੱਜ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਦੱਸੂੰਗੀ ਕਿ ਚੱਪਲ ਕਿੱਦਾਂ ਪਾਉਣੀ ਹੈ। ਤੁਸੀਂ ਦੇਖੋ, ਆਹ ਆਪਣੀ ਚੱਪਲ ਆ, ਇਹਦੇ ਦੋ ਪੈਰ ਹੁੰਦੇ ਆ, ਠੀਕ ਹੈ, ਇੱਕ ਖੱਬਾ ਪੈਰ ਔਰ ਇੱਕ ਸੱਜਾ ਪੈਰ। ਇਹਨੂੰ ਪਹਿਲਾਂ ਆਪਾਂ ਕੀ ਕਰਨਾ ਹੈ, ਚੱਪਲ ਨੂੰ ਇੱਦਾਂ ਰੱਖਣਾ ਆ, ਠੀਕ ਹੈ। ਤੇ ਹੁਣ ਬਹੁਤ ਸਾਰੇ ਲੋਕ ਇੱਦਾਂ ਕਰਨਗੇ ਕਿ ਐਵੇਂ ਕਰਕੇ ਚੱਪਲ ਪਾਉਂਦੇ ਆ, ਠੀਕ ਹੈ। ਨਹੀਂ ਜੀ, ਇਹ ਤਰੀਕਾ ਆਪਣਾ ਗਲਤ ਹੈ ਚੱਪਲ ਪਾਉਣ ਦਾ। ਚੱਪਲ ਨੂੰ ਆਪਾਂ ਹਮੇਸ਼ਾ ਇਸ ਤਰੀਕੇ ਨਾਲ ਹੀ ਪਾਵਾਂਗੇ। ਦੇਖੋ, ਪਹਿਲਾਂ ਚੱਪਲ ਦੇ ਪਾਉਣ ਤੋਂ ਪਹਿਲਾਂ ਆਪਾਂ ਪੈਰ ਇੱਥੇ ਰੱਖਣਾ ਹੈ, ਫਿਰ ਇਹਨੂੰ ਹੌਲੀ ਹੌਲੀ ਪੈਰ ਨੂੰ ਅੱਗੇ ਕਰਦੇ ਜਾਣਾ। ਸੇਮ ਤਰੀਕਾ ਆਪਾਂ ਦੂਸਰੀ ਚੱਪਲ 'ਤੇ ਵੀ ਵਰਤਾਂਗੇ। ਪਹਿਲਾਂ ਪੈਰ ਰੱਖੋ ਅਤੇ ਹੌਲੀ ਹੌਲੀ ਪੈਰ ਨੂੰ ਅੱਗੇ ਕਰੋ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਚੱਪਲ ਪਾਉਣੀ ਹੈ, ਠੀਕ ਹੈ। ਅਗਰ ਤੁਸੀਂ ਗਲਤ ਤਰੀਕੇ ਨਾਲ ਚੱਪਲ ਪਾਓਗੇ, ਅਗਰ ਤੁਸੀਂ ਇਸ ਤਰੀਕੇ ਨਾਲ ਚੱਪਲ ਪਾਓਗੇ ਤਾਂ ਤੁਸੀਂ ਡਿੱਗ ਜਾਓਗੇ। ਇਹ ਤਰੀਕਾ ਜਿਹੜਾ ਆਪਣਾ ਬਿਲਕੁਲ ਗਲਤ ਹੈ। ਸੋ ਜਦੋਂ ਵੀ ਤੁਸੀਂ ਚੱਪਲ ਪਾਓ ਤਾਂ ਚੱਪਲ ਇਸ ਤਰ੍ਹਾਂ ਆਰਾਮ ਨਾਲ ਇੱਦਾਂ ਪਾਓ ਤਾਂ ਤੁਹਾਨੂੰ ਚੱਲਣ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। I hope ਇਸ ਵੀਡੀਓ ਤੋਂ ਸਿੱਖ ਕੇ ਤੁਸੀਂ ਚੱਪਲ ਪਾਣੀ ਸਿੱਖ ਲਈ ਹੋਵੇਗੀ ਜੀ। ਧੰਨਵਾਦ।